ਅੱਜ ਦੀਆਂ ਖਬਰਾਂ ਦੇ ਵੱਲ ਚਲੀਏ ਤੇ ਅ, ਸਭ ਤੋਂ ਪਹਿਲੀ ਖਬਰ ਜਿਹੜੀ ਆ, ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਦਾ ਜਿਹੜਾ ਹਸ਼ ਮਨੀ ਕ੍ਰਿਮੀਨਲ ਕੇਸ ਹੈਗਾ, ਉਹਦੇ ਸਬੰਧ ਦੇ ਵਿੱਚ ਯੂਰੀ ਜੋ ਆ ਉਸ ਨੇ ਆਲਰੇਡੀ ਆਪਣੀ ਡੈਲੀਬਰੇਸ਼ਨਸ ਜਿਹੜੀਆਂ ਆ ਉਹ ਸ਼ੁਰੂ ਕਰ ਦਿੱਤੀਆਂ ਹੈਗੀਆਂ ਆ। ਸੋ ਅ, ਸੱਤ ਉਹਨਾਂ 'ਚ ਬੰਦੇ ਆ, ਪੰਜ ਲੇਡੀਜ਼ ਹੈਗੀਆਂ। ਅ, ਇੱਕ ਪ੍ਰਾਈਵੇਟ ਰੂਮ ਦੇ ਵਿੱਚ ਸਾਢੇ ਗਿਆਰਾਂ ਵਜੇ ਜਿਹੜਾ ਉੱਧਰਲਾ ਟਾਈਮ ਹੈਗਾ ਆ, ਉਹਦੇ ਮੁਤਾਬਕ ਉਹਨਾਂ ਨੇ ਇਹ ਡੈਲੀਬਰੇਸ਼ਨਸ ਸ਼ੁਰੂ ਕੀਤੀਆਂ ਹੈਗੀਆਂ ਤੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਦਾ ਪਹਿਲਾ ਇਹ ਕ੍ਰਿਮੀਨਲ ਟਰਾਇਲ ਹੈਗਾ। ਜੱਜ ਨੇ ਉਹਨਾਂ ਨੂੰ ਜੋ ਜੂਰਰਸ ਹੈਗੇ ਆ ਇੰਸਟਰਕਸ਼ਨਸ ਵੀ ਦਿੱਤੀਆਂ ਹੈਗੀਆਂ ਤੇ ਜੱਜ ਉਆਨ ਐਮ ਮਰਚੈਨ ਨੇ ਜੂਰਰਸ ਨੂੰ ਦੱਸਿਆ ਵੀ ਇਹ ਮੇਰੀ ਰਿਸਪੌਂਸਿਬਿਲਟੀ ਨਹੀਂ ਹੈਗੀ ਵੀ ਐਵੀਡੈਂਸ ਨੂੰ ਜੱਜ ਤੁਸੀਂ ਕਿਸ ਤਰ੍ਹਾਂ ਕਰਨਾ ਹੈਗਾ। ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੂੰ ਚੌਂਤੀ counts of falsifying business record ਉਹਨਾਂ ਦੀ ਕੰਪਨੀ ਦੇ ਵਿੱਚ ਅ, ਤੇ ਹੋਰ ਜਿਹੜੇ ਆ ਅ, ਇਹਨਾਂ ਚਾਰਜਸ ਦੇ ਵਿੱਚ ਅ, ਉਹਨਾਂ ਦੇ ਉੱਤੇ ਚਾਰਜ ਲਾਏ ਗਏ ਹੈਗੇ ਆ। ਅ, ਉਹਨਾਂ ਦੀ ਦੋ ਹਜ਼ਾਰ ਸੋਲਾਂ ਦੀ ਜੋ ਰਿਪਬਲਿਕਨ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਕੈਂਪੇਨ ਸੀ, ਉਹਦੇ ਸਬੰਧ ਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਵਕੀਲ ਮਾਈਕਲ ਕੋਹਨ, ਜਿਹੜੇ ਉਹਨਾਂ ਦੇ ਪਹਿਲੇ ਵਕੀਲ ਸੀ, ਉਹਨਾਂ ਨੇ ਇਹ ਜਿਹੜਾ ਆ ਦੱਸਿਆ ਸੀ ਵੀ ਇੱਕ ਲੱਖ ਤੀਹ ਹਜ਼ਾਰ ਡਾਲਰ ਅ, ਇੱਕ ਜੋ ਪੋਰਨ ਸਟਾਰ ਐਕਟਰ ਹੈਗੀ ਸਟਾਰਮੀ ਡੈਨੀਅਲਸ, ਉਹਨੂੰ ਦਿੱਤੇ ਗਏ ਆ ਤਾਂ ਕਿ ਉਹ ਚੁੱਪ ਰਹੇ ਤੇ ਉਹਦਾ ਵੋਟਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਅਸਰ ਨਾ ਪਵੇ। ਤੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਨਾਟ ਗਿਲਟੀ ਪਲੀਆ ਕੀਤਾ ਹੈਗਾ ਆ ਤੇ ਉਹਨਾਂ ਨੇ ਇਹ ਕਿਹਾ ਵੀ ਇਹ ਜਿਹੜੀਆਂ ਪੇਮੈਂਟਸ ਦਿੱਤੀਆਂ ਗਈਆਂ ਸੀਗੀਆਂ, ਇਹ ਲੈਜੀਟੀਮੇਟ ਲੀਗਲ ਸਰਵਿਸਿਜ਼ ਲਈ ਦਿੱਤੀਆਂ ਗਈਆਂ ਸੀਗੀਆਂ।
ਜੀ, ਹੁਣ ਜਿੰਨੀ ਦੇਰ ਤੱਕ ਜਿਊਰੀ ਡੈਲੀਬਰੇਟ ਕਰ ਰਹੀ ਆ ਤੇ ਉਨੀ ਦੇਰ ਤੱਕ ਮੈਨਹਟਨ ਦੇ ਕੋਰਟ ਹਾਊਸ ਦੇ ਵਿੱਚ ਟਰੰਪ ਹੋਣਾ ਨੂੰ ਅੰਦਰ ਰਹਿਣਾ ਪਊਗਾ। ਇਹ ਇੱਕ ਪ੍ਰੋਸੈਸ ਦਾ ਅ, ਹਿੱਸਾ ਆ ਤੇ ਕਹਿੰਦੇ ਵੀ ਸਾਬਕਾ ਰਾਸ਼ਟਰਪਤੀ ਟਰੰਪ ਹੋਣੀ ਉੱਥੇ ਹੱਸਦੇ ਹੋਏ ਨਜ਼ਰ ਆਏ ਆ। ਹੁਣ ਤੱਕ ਤਕਰੀਬਨ ਇੱਕ ਘੰਟਾ, ਅ, ਜਿਹੜੇ ਪੰਜਾਹ ਕੁ ਮਿੰਟ ਜਿਹੜੇ ਹੋ ਗਏ ਆ ਜਿਊਰੀ ਨੂੰ ਜਿਹੜੀ ਆ ਡੈਲੀਬਰੇਸ਼ਨ ਕਰਦਿਆਂ ਹੋਇਆਂ। ਕਈ ਵਾਰੀ ਸਮਾਂ ਵੱਧ ਵੀ ਲੱਗਦਾ ਆ, ਘੱਟ ਵੀ ਜਿਹੜਾ ਉਹ ਅ, ਲੱਗ ਜਾਂਦਾ ਆ। ਸੋ ਹੁਣ ਦੇਖੋ ਅ, ਕੀ ਜਿਹੜਾ ਉਹ ਹੁੰਦਾ ਆ। ਜਿਹੜੇ ਮਰਚਨ ਆ, ਜੱਜ ਹੁਆਨ ਮਰਚਨ, ਉਹਨਾਂ ਨੇ ਜਿਹੜਾ ਅ, ਦੋਨਾਂ ਹੀ ਪਾਰਟੀਆਂ ਨੂੰ ਜਿਹੜਾ ਉਹ ਕਿਹਾ ਆ ਵੀ ਤੁਸੀਂ ਬਿਲਡਿੰਗ ਛੱਡ ਕੇ ਜਿਹੜਾ ਆ ਉਹ ਨਹੀਂ ਜਾ ਸਕਦੇ ਹੈਗੇ। ਤੇ ਉਮੀਦ ਤਾਂ ਇਹੀ ਆ ਵੀ ਅ, ਹੁਣ ਜਿਹੜੇ ਆ ਇਸ ਦੇ ਵਿੱਚ ਕੋਈ ਨਾ ਕੋਈ ਅੱਜ ਹੀ ਫੈਸਲਾ ਜਿਹੜਾ ਆ ਉਹ ਆ ਜਾਵੇਗਾ। ਚੌਂਤੀ ਕਾਊਂਟਸ ਦੇ ਵਿੱਚ ਕਹਿੰਦੇ ਵੀ ਗਿਆਰਾਂ ਇਨਵਾਇਸਾਂ, ਬਾਰਾਂ ਵਾਊਚਰ, ਗਿਆਰਾਂ ਚੈੱਕ ਗਿਆਰਾਂ ਚੈੱਕ ਅਜਿਹੇ ਨੇ ਅ, ਜਿਹੜੀਆਂ ਪੇਮੈਂਟਸ ਦਿੱਤੀਆਂ ਗਈਆਂ ਸੀਗੀਆਂ ਕੋਹਨ ਨੂੰ, ਅ, ਅ, ਜਿਹਦੇ ਵਿੱਚ bonus money, repayment to tech company ਤੇ ਹੋਰ ਆਫਸੈਟ ਟੈਕਸਿਸ ਕਰਨ ਦੇ ਲਈ ਜਿਹੜੀ ਆ ਮਨੀ ਆ ਉਸ ਦੇ ਵਿੱਚ ਸੀਗੀ। ਟਰੰਪ ਹੁਣਾਂ ਨੇ ਡਿਨਾਈ ਕੀਤਾ ਆ, ਕਹਿੰਦੇ ਵੀ ਮੈਨੂੰ ਕੋਈ ਵੀ ਇਹ ਰੀਇੰਬਰਸਮੈਂਟ ਦੀਆਂ ਜਿਹੜੀਆਂ ਕੋਹਨ ਨੂੰ ਗਈਆਂ ਆ ਉਸ ਬਾਰੇ ਮੈਨੂੰ ਕੋਈ ਵੀ ਜਾਣਕਾਰੀ ਨਹੀਂ ਹੈਗੀ। ਅ, ਤੇ ਜਿਹੜੀ ਸਟਾਰਮੀ ਡੈਨੀਅਲਸ ਦੇ ਨਾਲ ਉਸ ਦਾ ਐਨਕਾਊਂਟਰ ਹੋਇਆ ਆ ਅ, ਅ, ਟਰੰਪ ਹੁਣਾਂ ਦਾ ਆਪਣਾ ਜਿਹੜਾ ਆ, ਉਸ ਨੂੰ ਲੈ ਕੇ ਵੀ ਉਹ ਡਿਨਾਈ ਜਿਹੜਾ ਆ ਉਹ ਕਰਦੇ ਆ ਰਹੇ ਹੈਗੇ ਆ। ਸੋ ਹੁਣ ਜਿਊਰੀ ਨੂੰ ਜਿਹੜੀਆਂ ਇੰਸਟਰਕਸ਼ਨਸ ਆ ਉਹ ਅ, ਦਿੱਤੀਆਂ ਗਈਆਂ ਆ ਅ, ਜੱਜ ਜਿਹੜੇ ਮਰਚਨ ਆ ਉਹਨਾਂ ਦੇ ਦੁਆਰਾ। ਉਹਨਾਂ ਨੇ ਕਿਹਾ ਵੀ ਕੋਈ ਬਾਇਸਿਸ ਜਾਂ ਸਟੀਰੀਓਟਾਈਪ ਦੇ ਆਧਾਰ ਤੇ ਤੇ ਤੁਸੀਂ ਫੈਸਲਾ ਨਹੀਂ ਲੈਣਾ, ਆਪਣੇ ਜਿਹੜੇ ਪਰਸਨਲ ਡਿਫਰੈਂਸਸ ਹੈਗੇ ਆ ਉਹਨਾਂ ਨੂੰ ਲਾਂਭੇ ਰੱਖ ਕੇ ਅ, ਇਹ ਤੁਸੀਂ ਫੈਸਲਾ ਅ, ਲੈਣਾ ਆ। ਤੇ ਅ, ਕਹਿੰਦੇ ਵੀ ਅ, ਅ, ਟਰੰਪ ਹੁਣਾਂ ਦੇ ਅਗੇਂਸਟ ਨਹੀਂ ਤੁਸੀਂ ਇਸ ਨੂੰ ਹੋਲਡ ਕਰ ਸਕਦੇ ਵੀ ਉਹਨੇ ਟੈਸਟੀਫਾਈ ਇਸ ਦੇ ਵਿੱਚ ਨਹੀਂ ਕੀਤਾ ਹੈਗਾ, ਇਹ ਚੀਜ਼ਾਂ ਨੂੰ ਜਿਹੜਾ ਉਹ ਤੁਸੀਂ ਸਾਈਡ ਤੇ ਰੱਖਣਾ। ਸੋ ਘੱਟੋ ਘੱਟ ਪੰਦਰਾਂ ਵੀਹ ਪੁਆਇੰਟ ਕਹਿੰਦੇ ਵੀ ਜੱਜ ਨੇ ਜਿਊਰੀ ਨੂੰ ਜਿਹੜੇ ਉਹ ਦੱਸੇ ਵੀ ਤੁਸੀਂ ਆਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਫਿਰ ਹੀ ਅ, ਜਿਹੜਾ ਆ ਉਹ ਅੱਗੇ ਅ, ਅ, ਜਿਹੜਾ ਉਹ ਵਧਣਾ ਆ ਤੇ ਫਿਰ ਫੈਸਲਾ ਜਿਹੜਾ ਉਹ ਲੈਣਾ ਆ। ਇੱਥੋਂ ਤੱਕ ਇਹ ਵੀ ਕਿਹਾ ਗਿਆ ਵੀ ਜਿਊਰਰਸ ਨੂੰ ਵੀ ਜਿਹੜੇ ਨੋਟਸ ਆ ਅ, ਉਹ ਨਹੀਂ ਵਰਤੇ ਜਾ ਸਕਦੇ ਐਵੀਡੈਂਸ ਦੀ ਜਿਹੜੀ ਉਹ ਥਾਂ ਦੇ ਉੱਤੇ, ਜਿਹੜਾ ਐਵੀਡੈਂਸ ਆ ਉਹਨੂੰ ਐਵੀਡੈਂਸ ਦੇ ਤੌਰ ਤੇ ਹੀ ਦੇਖ ਕੇ ਜਿਹੜਾ ਉਹ ਕੀਤਾ ਜਾਵੇ। ਸੋ ਹੁਣ ਤੋਂ ਕੁਝ ਘੰਟਿਆਂ ਤੱਕ ਉਮੀਦ ਇਹੀ ਆ ਵੀ ਇਸ ਦਾ ਜਿਹੜਾ ਫੈਸਲਾ ਆ ਉਹ ਆ ਜਾਵੇਗਾ।
ਜੀ।
ਸਾਬਕਾ ਰਾਸ਼ਟਰਪਤੀ ਹੁਣ- ਅ, ਹੁਣਾਂ ਦੇ ਉੱਤੇ ਪਹਿਲੀ ਵਾਰੀ ਜਿਹੜਾ ਕੋਈ ਕ੍ਰਿਮੀਨਲ ਕੇਸ ਦਾ ਜਿਹੜਾ ਟਰਾਇਲ ਆ ਉਹ ਚੱਲਿਆ ਆ।
ਜੀ, ਸੋ ਬਹੁਤ ਸਾਰੇ ਲੋਕਾਂ ਨੂੰ ਇਹ ਆ ਵੀ ਜੇ ਉਹ ਚਾਰਜ ਹੋ ਜਾਂਦੇ ਆ ਵੀ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੁਣੀ ਜੇਲ੍ਹ ਵਿੱਚ ਜਾਊਗੇ, ਕੀ ਹੋਊਗਾ, ਪ੍ਰੈਜ਼ੀਡੈਂਟ ਦੀ ਇਲੈਕਸ਼ਨ ਲੜ ਸਕਦੇ ਆ ਜਾਂ ਨਹੀਂ ਲੜ ਸਕਦੇ ਹੈਗੇ। ਤੇ ਕਹਿੰਦੇ ਵੀ ਜੇਲ੍ਹ ਵਿੱਚ ਜਾਣ ਦੇ ਉਹਨਾਂ ਦੇ ਚਾਂਸਸ ਘੱਟ ਆ ਵੀ ਕਿਸੇ ਤਰ੍ਹਾਂ ਦੇ ਉਹਨਾਂ ਦੇ ਅ, ਉੱਤੇ ਕੋਈ ਕ੍ਰਿਮੀਨਲ ਜਿਹੜਾ ਰੈਕੋਰਡ ਪਹਿਲਾਂ ਹੈ ਨਹੀਂ, ਲੀਗਲ ਐਕਸਪਰਟਸ ਇਹ ਕਹਿ ਰਹੇ ਹੈਗੇ ਆ। ਤੇ ਜੇ ਉਹਨਾਂ ਨੂੰ ਕਲਾਸ ਈ ਫੈਲਨੀ ਚਾਰਜਸ ਲਾਏ ਜਾਂਦੇ ਆ ਨਿਊਯਾਰਕ ਦੇ ਵਿੱਚ, ਉਹਦੀ ਸੋਲਾਂ ਮਹੀਨੇ ਦੀ ਅ, ਸੋਲਾਂ ਮਹੀਨੇ ਤੋਂ ਲੈ ਕੇ ਚਾਰ ਸਾਲ ਦੀ ਜਿਹੜੀ ਅ, ਜੇਲ੍ਹ ਟਰਮ ਹੁੰਦੀ ਹੈਗੀ ਆ। ਅ, ਇਹ ਹੁਣ ਡ- ਜਿਹੜਾ ਡਿਟਰਮਨ ਹੋਊਗਾ ਵੀ ਉਹਨਾਂ ਨੂੰ ਜੇਲ੍ਹ ਵਿੱਚ ਰੱਖਿਆ ਜਾਊਗਾ ਅ, ਜਾਂ ਨਹੀਂ, ਜਾਂ ਗਵਰਨਮੈਂਟ ਫੈਸਿਲਿਟੀ 'ਚ ਰੱਖਿਆ ਜਾਊਗਾ ਜਾਂ ਪ੍ਰਾਈਵੇਟ ਲੋਕੇਸ਼ਨ ਦੇ ਵਿੱਚ, ਜਾਂ ਲੈਸ ਰੀਸਟ੍ਰਿਕਟਿਵ ਐਕਸਪੀਰੀਅੰਸ ਜਿਹੜਾ ਪ੍ਰੋਬੇਸ਼ਨ ਵਾਲਾ ਉਹ ਹੁੰਦਾ ਹੈਗਾ। ਪਰ ਨਿਊਯਾਰਕ ਦੇ ਮੇਅਰ ਐਰਿਕ ਐਡਮ ਨੇ ਇਹ ਕਿਹਾ ਵੀ ਰਾਈਕਰਸ ਆਈਲੈਂਡ ਜੇਲ੍ਹ ਕੰਪਲੈਕਸ ਤੇ ਡਿਪਾਰਟਮੈਂਟ ਆਫ ਕਰੈਕਸ਼ਨ ਪ੍ਰਿਪੇਅਰਡ ਆ ਜੇ ਟਰੰਪ ਉਹਨਾਂ ਨੂੰ ਜੇਲ੍ਹ ਦਾ ਅ, ਜਿਹੜਾ ਟਾਈਮ ਦਿੱਤਾ ਜਾਂਦਾ ਹੈਗਾ। ਇਹ ਵੀ ਸਰੋਤਿਆਂ ਨੂੰ ਦੱਸਦੇ ਜਾਈਏ ਵੀ ਜੇ ਉਹ ਕਨਵਿਕਟ ਹੋ ਜਾਂਦੇ ਆ ਤੇ ਉਹ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਆਫਿਸ ਦੇ ਲਈ ਰਨ ਕਰਨ ਲਈ ਡਿਸਕੁਆਲੀਫਾਈ ਨਹੀਂ ਹੁੰਦੇ, ਅ, ਨਾ ਹੀ ਉਹ ਪ੍ਰੈਜ਼ੀਡੈਂਟ ਜੇ ਇਲੈਕਟ ਹੋ ਜਾਂਦੇ ਆ ਉਹ ਇਲੈ- ਉਹ ਐਜ਼ ਏ ਪ੍ਰੈਜ਼ੀਡੈਂਟ ਸਰਵ ਕਰ ਸਕਦੇ ਹੈਗੇ ਆ। ਇਹ ਜਿਹੜੇ ਕਨਸਟੀਟਿਊਸ਼ਨਲ ਐਕਸਪਰਟਸ ਆ ਉਹ ਕਹਿ ਰਹੇ ਹੈਗੇ ਆ। ਇਹ ਪੰਦਰਾਂ ਅਪ੍ਰੈਲ ਨੂੰ ਜਿਹੜਾ ਟਰਾਇਲ ਸ਼ੁਰੂ ਹੋਇਆ ਸੀ ਮੈਨਹਟਨ ਦੇ ਡਿਸਟ੍ਰਿਕਟ ਅਟਾਰਨੀ ਐਲਵਿਨ ਬ੍ਰੈਗ ਦੇ ਆਫਿਸ ਵੱਲੋਂ। ਉਹਨਾਂ ਨੇ ਇਹ ਜੋ ਅ, ਅ, ਜਿਹੜੀਆਂ ਪੇਮੈਂਟਸ ਸੀਗੀਆਂ, ਉਹਨਾਂ ਦੇ ਫਾਲਸ ਰੈਕੋਰਡਸ ਜਿਹੜੇ ਸੀਗੇ, ਉਹਨਾਂ ਦੇ ਸੰਬੰਧ ਦੇ ਵਿੱਚ ਜਿਹੜਾ ਕੇਸ ਆ ਇਹ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦੇ ਅਗੇਂਸਟ ਫਾਈਲ ਕੀਤਾ ਸੀ।
ਫਾਲਸੀਫਾਈਂਗ ਬਿਜ਼ਨਸ ਰੈਕੋਰਡਸ ਨੂੰ ਲੈ ਕੇ ਹੀ ਜਿਹੜਾ ਇਹ ਮੇਨ ਸਾਰਾ ਕੁਝ ਜਿਹੜਾ ਉਹ ਚੱਲ ਰਿਹਾ ਆ ਤੇ ਉਸ ਦੇ ਵਿੱਚ ਹੀ ਜਿਹੜੀ ਸਟੋਰਮੀ ਡੈਨੀਅਲ ਪੋਰਨ ਸਟਾਰ ਆ ਉਸ ਨੂੰ ਦਿੱਤੀ ਗਈ ਪੇਮੈਂਟ ਆ, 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 ਮੈਂ ਕਹਿ ਲਓ ਵੀ ਜਿੱਦਾਂ ਧੋਖੇ ਦੇ ਨਾਲ ਦਿੱਤੀ ਗਈ ਜਿਹੜੀ ਪੇਮੈਂਟ ਇੱਕ ਹਿਸਾਬ ਦੇ ਨਾਲ, ਉਹਦੇ ਵਿੱਚ ਬਿਜ਼ਨਸ ਵਾਇਲੇਸ਼ਨਸ ਆ ਉਹ ਜਿਹੜੀਆਂ ਇਸ ਪੂਰੇ ਟਰਾਇਲ ਦੇ ਵਿੱਚ ਲੱਭੀਆਂ ਜਿਹੜੀਆਂ ਉਹ ਜਾ ਰਹੀਆਂ ਹੈਗੀਆਂ ਆ।